ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਾਲ ਦੋ ਹਜ਼ਾਰ ਪੱਚੀ ਹੋਣ ਜਾ ਰਿਹਾ ਹੈ ਪੰਜਾਬ ਦੇ ਬੱਚਿਆਂ ਦੇ ਲਈ the year of competitive exams, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਕਲੈਰੀਕਲ ਤੋਂ ਲੈ ਕੇ ਆਫੀਸਰ ਲੈਵਲ ਤੱਕ ਦੀ ਵੈਕੈਂਸੀ ਦੇਖਣ ਵਾਸਤੇ ਮਿਲਣੀ ਹੈ, ਉਹ ਵੀ ਬਲਕ ਦੇ ਵਿੱਚ ਦੇਖਣ ਵਾਸਤੇ ਮਿਲਣੀ ਹੈ। ਸੋ ਬਹੁਤ ਹੀ ਸੁਨਹਿਰੀ ਮੌਕਾ ਹੈ ਸਾਲ ਦੋ ਹਜ਼ਾਰ ਪੱਚੀ ਸਰਕਾਰੀ ਨੌਕਰੀ ਨੂੰ ਪ੍ਰਾਪਤ ਕਰਨ ਦਾ। ਤੇ ਮੋਰ ਔਰ ਲੈਸ ਆਪਾਂ ਦੇਖੀਏ ਤਾਂ ਪਚਾਨਵੇਂ ਪਰਸੈਂਟ ਹਰ ਇੱਕ ਐਗਜ਼ਾਮ ਦੇ ਵਿੱਚੋਂ ਲਗਭਗ ਸਿਲੇਬਸ ਸੇਮ ਹੁੰਦਾ ਹੈ। ਸੋ ਕਿਉਂ ਨਾ ਇੱਕ ਵਾਰ ਤੁਸੀਂ ਦੋ ਹਜ਼ਾਰ ਪੱਚੀ ਦੇ ਲਈ ਕੰਪਰੀਹੈਂਸਿਵ ਵੇ ਦੇ ਨਾਲ, ਇੱਕ ਡਿਟੇਲਡ, ਇੱਕ ਮਾਸਟਰ ਪਲਾਨ ਦੇ ਨਾਲ, ਇੱਕ ਟੀਮ ਆਫ the year ਆਪਾਂ ਕਹਿ ਸਕਦੇ ਹਾਂ ਵੀ ਉਹਦੇ ਨਾਲ ਇੱਕ ਵਾਰੀ ਆਪਾਂ ਸਾਰਾ ਸਿਲੇਬਸ ਵਧੀਆ ਰੈਡੀ ਕਰ ਲਈਏ। ਤਾਂ ਉਹਦੇ ਲਈ ਫਿਰ ਆਪਾਂ ਇਸ ਸਾਲ ਦਾ ਪਹਿਲਾ ਬੈਚ, ਬਹੁਤ ਹੀ ਬੱਚੇ ਲਗਾਤਾਰ ਡਿਮਾਂਡ ਕਰ ਰਹੇ ਹੈ ਵੀ ਆਫਲਾਈਨ ਨਿਊ ਬੈਚ ਕਦੋਂ ਸਟਾਰਟ ਹੋਵੇਗਾ, ਤਾਂ ਦੋ ਦਿਨ ਬੱਚੋ ਕਰ ਲਓ ਲੌਕ, ਵੀਹ ਜਨਵਰੀ ਦੋ ਹਜ਼ਾਰ ਪੱਚੀ ਤੋਂ ਫਿਰ ਆਪਾਂ ਸਟਾਰਟ ਕਰਨ ਜਾ ਰਹੇ ਹਾਂ। ਦੋ ਹਜ਼ਾਰ ਪੱਚੀ ਦੇ ਸਾਰੇ ਹੀ ਅਪਕਮਿੰਗ ਵੈਕੈਂਸੀਜ਼ ਦੇ ਲਈ ਇਹ ਵਨ ਸਟਾਪ ਸੋਲੂਸ਼ਨ ਵਾਲਾ ਬੱਚੋ ਬੈਚ ਹੋਊਗਾ, because ਇਹਦੇ ਵਿੱਚ ਹਰ ਇੱਕ ਟੀਚਰ ਇੰਗਲਿਸ਼ ਤੋਂ ਲੈ ਕੇ ਪੰਜਾਬੀ, ਮੈਥ ਤੋਂ ਲੈ ਕੇ ਰੀਜ਼ਨਿੰਗ, ਜੀਕੇ ਤੋਂ ਲੈ ਕੇ computer, each and every subject ਬਹੁਤ ਹੀ ਕੰਪਰੀਹੈਂਸਿਵ ਵੇ ਦੇ ਨਾਲ ਬੱਚੋ ਆਪਾਂ ਕਵਰ ਕਰਵਾਵਾਂਗੇ। ਸੋ ਇਹ ਜਾਣਕਾਰੀ ਆਪਦੇ ਦੋਸਤਾਂ ਮਿੱਤਰਾਂ ਦੇ ਨਾਲ ਜ਼ਰੂਰ ਸ਼ੇਅਰ ਕਰੋ। ਜੇਕਰ ਤੁਹਾਨੂੰ ਵੀ ਕੋਈ ਜਾਣਕਾਰੀ ਚਾਹੀਦੀ ਹੈ ਵੀ ਇਹ ਆਪਣਾ ਬੈਚ ਕਿੱਦਾਂ ਚੱਲੇਗਾ, ਵੀ ਸਿਲੇਬਸ ਕਿੰਨੇ ਟਾਈਮ 'ਚ ਕਵਰ ਹੋਵੇਗਾ, ਟਾਈਮਿੰਗਸ ਵਗੈਰਾ ਕੀ ਹੋਊਗੀ, ਫੀਸ ਦੇ ਰਿਗਾਰਡਿੰਗ ਕੋਈ ਇਨਫੋਰਮੇਸ਼ਨ ਹੈ, ਜੋ ਵੀ ਦਿਮਾਗ ਦੇ ਵਿੱਚ ਐਕਸ ਵਾਈ ਜ਼ੈਡ ਕੁਐਰੀ ਹੈਗੀ ਹੈ ਰਿਗਾਰਡਿੰਗ ਕੰਪੀਟੀਸ਼ਨ ਐਗਜ਼ਾਮਸ, ਤਾਂ ਤੁਸੀਂ ਇਸ ਦਿੱਤੇ ਹੋਏ ਨੰਬਰ ਤੇ ਬੱਚੋ ਕੰਟੈਕਟ ਕਰ ਸਕਦੇ ਹੋ। ਤੇ ਬਹੁਤ ਹੀ ਜਲਦ ਫਿਰ ਆਪਾਂ ਮਿਲਦੇ ਹਾਂ ਬਹੁਤ ਹੀ ਸ਼ਾਨਦਾਰ ਜਾਨਦਾਰ ਕਲਾਸਿਸ ਦੇ ਵਿੱਚ ਵੀਹ ਜਨਵਰੀ।